ਸਿੰਘ ਪਿੰਡ ਰਤੀਪੁਰ ਦਾ ਵਾਸੀ ਹਾਂ ਮੇਰਾ ਇਕਲੌਤਾ ਪੁੱਤਰ ਜਸਮੀਤ ਸਿੰਘ ਉਮਰ ਕਰੀਬ 28 ਸਾਲ ਹੋਊਗੀ ਮੈਰਿਡ ਸੀਗੇ ਜੀ ਨਹੀਂ ਅਨਮੈਰਿਡ ਸੀਗਾ ਜੀ ਕੀ ਕਾਰਨ ਬਣਿਆ ਜੀ ਜਿਹੜੀ ਉਹਨਾਂ ਦੀ ਡੈੱਡ ਬੋਡੀ ਕਿੱਥੋਂ ਮਿਲੀ ਆ ਕਾਰਨ ਤਾਂ ਜੀ ਹੁਣ ਸੱਚ ਤਾਂ ਪਤਾ ਲੱਗੂਗਾ ਉਹਦੀ ਮੈਡੀਕਲ ਰਿਪੋਰਟ ਤੋਂ ਹੀ ਪਤਾ ਲੱਗੂਗਾ ਯਾਨੀ ਜੋ ਮੌਕੇ ਤੇ ਜਿਵੇਂ ਪੁਲਿਸ ਨੇ ਦੇਖਿਆ ਜਾਂ ਉੱਥੇ ਜੋ ਨੱਗਦਿਆ ਨੇ ਦੇਖਿਆ ਤਾਂ ਉਹਨਾਂ ਤੋਂ ਹੀ ਅੰਦਾਜ਼ਾ ਲੱਗਦਾ ਵੀ ਸ਼ਾਇਦ ਕੋਈ ਨਸ਼ੇ ਦਾ ਰੀਜਨ ਹੋਵੇ ਇਹਦੇ ਵਿੱਚ। ਨਸ਼ੀਦਾਤੀ ਸੀ ਕਿ ਜੀ ਪਹਿਲਾਂ ਵੀ ਨਸ਼ੇ ਕਰਦਾ ਸੀਗਾ। ਕਰਦਾ ਸੀ ਜੀ ਹਟ ਜਾਂਦਾ ਸੀ ਵਿੱਚ ਥੋੜਾ ਬਹੁਤ ਕਰਦਾ ਸੀ ਬਹੁਤ ਵੱਡਾ ਆਦੀ ਨਹੀਂ ਸੀਗਾ। ਕਰਦਾ ਜਰੂਰ ਸੀਗਾ। ਨਸ਼ਾ ਛਡ ਉਹ ਕੋਇਂਦਰ ਚ ਵੀ ਰਹਿ ਚੁੱਕਿਆ ਜੀ ਪਹਿਲਾਂ। ਹਾਂਜੀ ਇਹਦਾ ਨਸ਼ਾ ਛਡ ਉਹ ਕੋਇਂਦਰ ਚ ਰਹਿ ਚੁੱਕਿਆ ਤੇ ਠੀਕ ਹੋ ਗਿਆ ਸੀਗਾ ਹਨ ਤੇ ਹੁਣ ਵੀ ਤਕਰੀਬਨ ਠੀਕ ਸੀਗਾ 10-12 ਦਿਨ ਠੀਕ ਰਿਹਾ ਵਾ ਹੁਣ 4-5 ਦਿਨ ਤੋਂ। ਥੋੜਾ ਜਿਹਾ ਮੈਨੂੰ ਇੱਕ ਦਿਨ ਸ਼ੱਕ ਜਰੂਰ ਪਈ ਸੀ ਵੀ ਹੋ ਸਕਦਾ ਇਹਨੇ ਕਰਿਆ ਹੋਵੇ ਤੇ ਹੁਣ ਲਾਸਟ ਟਾਈਮ ਆਕੇ ਨਾ ਇਹਦੇ ਪਹਿਲਾਂ ਅਸੀਂ ਸਟੱਡੀ ਬੇਸ ਤੇ ਇਹਦੇ ਲਾਉਂਦੇ ਰਹੇ ਅਪਲਾਈ ਕਰਦੇ ਰਹੇ ਤੇ ਇਹਦਾ ਵੀਜ਼ਾ ਸਟੱਡੀ ਬੇਸ ਤੇ ਲੱਗਿਆ ਨਹੀਂ ਹੈਗਾ ਚਾਰ ਪੰਜ ਵਾਰੀ ਕੈਨੇਡਾ ਦਾ ਅਮਰੀਕਾ ਦਾ ਟਰਾਈ ਕਰਿਆ ਲੇਕਿਨ ਵੀਜ਼ਾ ਨਹੀਂ ਲੱਗਿਆ ਚਾਹੁੰਦਾ ਬਾਹਰ ਜਾਣਾ ਸੀਗਾ ਹੁਣ ਅਸੀਂ ਪੇਪਰ ਲਾਇਆ ਸੀ ਇਹਦੇ ਅਮਰੀਕਾ ਦੇ ਤੇ ਹੁਣ ਇਹਨੂੰ ਅਮਰੀਕਾ ਦੇ ਜਿਹੜੇ ਨਾ ਟਰੈਸ ਲਾਇਆ ਸੀਗੇ ਨਾ ਉਹਦੇ ਵੱਲ ਹੁਣ ਜੈਸ ਹੋ ਗਈ ਸੀ ਉਹਨੇ 22 ਤਰੀਕ ਨੂੰ ਇਹਦੀ ਫਲੈਟ ਕਰਾਉਣੀ ਸੀਗੀ ਤੇ ਉਹਦੇ ਸਬੰਧ ਵਿੱਚ ਮੈਂ ਇਹਨੂੰ ਏਜੰਟ ਨੇ ਵੀ ਕਿਹਾ ਤੇ ਮੈਂ ਵੀ ਕਿਹਾ ਵੀ ਇਹਦੇ ਤੇ ਤੇਰਾ ਮੈਡੀਕਲ ਹੋਣਾ ਵਾ ਵੀ ਆਪਾਂ ਨੂੰ ਕੋਈ ਮੈਡੀਕਲੀ ਪ੍ਰੋਬਲਮ ਨਾ ਹੋਵੇ ਵੀ ਜੇ ਤੂੰ ਕੋਈ ਨਸ਼ਾ ਜਾਂ ਕੋਈ ਗਲਤ ਕੰਮ ਕਰਦਾ ਵਾ ਤਾਂ ਸਾਨੂੰ ਦੱਸ ਦੇ ਵੀ ਅਸੀਂ ਤੇਰਾ ਮੈਡੀਕਲ ਇਲਾਜ ਕਰਾ ਲਈਏ ਵੀ ਆਪਾਂ ਨੂੰ ਕੋਈ ਜਾਣ ਚੁੱਕੀ ਪ੍ਰੋਬਲਮ ਨਾ ਹੋਵੇ ਤੇ ਇਹਨੇ ਸਾਨੂੰ ਪੂਰੀ ਗੱਲ ਤਾਂ ਨਹੀਂ ਦੱਸੀ ਇਹਨੇ ਇਹ ਦੱਸਤਾ ਸਾਨੂੰ ਵੀ ਕੋਈ ਗੱਲ ਨਹੀਂ ਫਿਰ ਮੈਂ ਸੈਂਟਰ ਚ ਜਾ ਰਿਹਾ ਕਿ ਇਹਨੇ ਕਿਸੇ ਪੁਰਾਣੇ ਵਾਕਫ ਫਰੈਂਡ ਨੇ ਸੈਂਟਰ ਖੋਲਿਆ ਹੈ ਰਾੜਾ ਸਾਹਿਬ ਅੱਛਾ ਜੀ ਇਹਨੇ ਉਹਦੇ ਨਾਲ ਸੰਪਰਕ ਕਰਿਆ ओके ਉਹਨੇ ਇਹਨੂੰ ਵਿਸ਼ਵਾਸ ਚ ਲਿਆ ਵੀ ਹਾਂ ਅਸੀਂ ਦਵਾਈ ਦੇ ਕੇ ਮੈਡੀਕਲੀ ਐਨ ਵੀ ਤੁਹਾਡਾ ਮਾਈਂਡ ਸੈੱਟ ਕਰਕੇ ਐਨ ਪੂਰਾ ਅਸੀਂ ਟ੍ਰੀਟਮੈਂਟ ਕਰਦੇ ਹਾਂ ਵੀ ਅਸੀਂ ਆਮ ਨਸ਼ਾ ਛਡਾਊ ਕੇਂਦਰਾਂ ਵਾਂਗੂ ਇਹ ਨਹੀਂ ਹੈਗਾ ਵੀ ਇੱਕ ਨਸ਼ੇ ਤੋਂ ਛਡਾਤਾ ਹੋਰ ਨਸ਼ੇ ਤੇ ਲਾਤੇ ਜਾਂ ਕੋਈ ੱੱਕੇ ਨਾ ਛਡਾਉਣ ਵਾਲਾ ਨਹੀਂ ਅਸੀਂ ਪੂਰਾ ਪ੍ਰਪੇਅਰ ਕਰਕੇ ਮੈਡੀਕਲੀ ਐਨ ਟ੍ਰੀਟਮੈਂਟ ਕਰਕੇ ਅਸੀਂ ਨਸ਼ੇ ਪ੍ਰੋਪਰ ਤਰੀਕੇ ਨਾਲ ਛਡਾਉਨੇ ਆ ਵੀ ਕੋਈ ਗੱਲ ਨਹੀਂ ਅਸੀਂ 10 ਦਿਨ ਦੇ ਵਿੱਚ ਅਸੀਂ ਇਹਨੂੰ ਠੀਕ ਕਰ ਦਾਂਗੇ ਮੇਰੀ ਮੇਰੀ ਖੁਦ ਉਸ ਸੈਂਟਰ ਵਾਲੇ ਨਾਲ ਗੱਲ ਹੋਈ ਹੈ ਉਹਨੇ ਮੈਨੂੰ ਪੂਰਾ ਵਿਸ਼ਵਾਸ ਚ ਲਿਆ ਇਸ ਗੱਲ ਲਈ ਤੇ ਇਸ ਦਰਾਂ ਨੇ ਮੈਂ ਇਹਨੂੰ ਇਥੋਂ ਫੇਰ ਘਰੋਂ ਗਿਆ ਵਾਏ ਸੈਂਟਰ ਦਾ ਕਹਿ ਕੇ ਗਿਆ ਵਾ ਉਹਨਾਂ ਨੇ ਮੈਨੂੰ ਕਹਿਤਾ ਵੀ ਕੋਈ ਗੱਲ ਨਹੀਂ ਭੇਜ ਦੇ ਉਹਨੂੰ ਵੀ ਅੱਗੇ ਅਸੀਂ ਇਹਨੂੰ ਗੱਡੀ ਵਿੱਚ ਲੈ ਜਾਾਂਗੇ ਓਕੇ ਤੇ ਸਾਨੂੰ ਤਾਂ ਇਹ ਇਹ ਦੂਏ ਦਾ ਨਾ ਇਸ ਗੱਲ ਦਾ ਪਤਾ ਲੱਗਦਾ ਵਾ ਜਦੋਂ ਬੋਡੀ ਟ੍ਰੇਸ ਹੁੰਦੀ ਆ ਤਾਂ ਪੁਲਿਸ ਵੱਲੋਂ ਫੇਸਬੁੱਕ ਤੇ ਪਾਇਆ ਜਾਂਦਾ ਪੇਪਰ 'ਚ ਫੋਟੋ ਲਾਈ ਜਾਂਦੀ ਆ ਤਾਂ ਉਹ ਦੇਖ ਕੇ ਫਿਰ ਸਾਨੂੰ ਆਲੇ ਦੁਆਲੇ ਤੋਂ ਪਤਾ ਲੱਗਿਆ ਵੀ ਦੇਖੋ ਤਾਂ ਫੋਟੋ ਪਰਛਾਣੋ ਤਾਂ ਸਾਨੂੰ ਉਹਦੀ ਲੱਗਦੀ ਆ ਜਦੋਂ ਮੈਨੂੰ ਪਤਾ ਲੱਗਿਆ ਤਾਂ ਮੈਂ ਇਹ ਫੋਟੋ ਦੇਖੀ ਪਹਿਸੋ ਉਹ ਕਿਤੇ ਤਾਂ ਮੈਂ ਤਾਂ ਫੇ ਕਲੀਅਰ ਹੀ ਕਤਾ ਸੀਗਾ ਕਿ ਇਹ ਮੇਰੇ ਬੇਟੇ ਹੀ ਪਛਾਣ ਹੋ ਗਈ ਸੀ ਇਹ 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 ਡੈੱਡ ਬੋਡੀ ਹੈ ਜਿਹੜੀ ਕਿੱਥੋਂ ਮਿਲਣੀ ਇਹ ਅਸਲ ਚ ਇਥੋਂ ਸੈਂਟਰ ਤੋਂ ਗਿਆ ਸੀਗਾ ਜੀ ਰਾੜਾ ਸਾਹਿਬ ਕਹਿ ਕੇ ਜੋ ਮੇਰੀ ਸੈਂਟਰ ਨਾਲ ਗੱਲ ਹੋਈ ਹੈ ਉਹਨਾਂ ਦਾ ਸੈਂਟਰ ਰਾੜਾ ਸਾਹਿਬ ਹੈਗਾ ਇਥੋਂ ਰਾੜਾ ਸਾਹਿਬ ਨੂੰ ਗਿਆ ਵਾ ਇਹ ਪਰ ਅਸਲ ਚ ਇਹ ਜੋ ਮੇਰੇ ਦੇਖਣ ਚ ਆਇਆ ਹੁਣ ਸਾਰੇ ਦੇਖ ਕੇ ਵੀ ਇਹ ਰਾੜਾ ਸਾਹਿਬ ਨਹੀਂ ਗਿਆ ਇਹ ਮਾਚੀਵਾੜਾ ਸਾਹਿਬ ਤੋਂ ਹੀ ਆਪਦੇ ਕਿਸੇ ਫਰੈਂਡਾਂ ਦੇ ਸਰਕਲ 'ਚ ਪੈ ਗਿਆ ਇਹ ਇਹਦੇ ਕੋਲ ਐਕਟਿਵਾ ਸਕੂਟਰੀ ਸੀ ਇੱਥੋਂ ਘਰੋਂ ਲੈ ਕੇ ਗਿਆ ਐਕਟਿਵਾ ਸਕੂਟਰੀ ਇਹਨੇ ਆਪਣਾ ਜਿੱਥੇ హెయిర్ ਕਟਿੰਗ ਦੀ ਦੁਕਾਨ ਸੀ ਇਹਦੇ ਕਿਸੇ ਫਰੈਂਡ ਦੀ ਉੱਥੇ ਖੜਾ ਗਿਆ ਇਹ ਉਹ ਆਪਦੇ ਫਰੈਂਡਾਂ ਨਾਲ ਇਹ ਗੱਡੀ 'ਚ ਬੈਠ ਕੇ ਕਿਸੇ ਹੋਰ ਜਗ੍ਹਾ ਚਲੇ ਗਿਆ ਇਹ ਇਹ ਨਹੀਂ ਸਾਨੂੰ ਪਤਾ ਲੱਗ ਰਿਹਾ ਕਿ ਕਿੱਥੇ ਗਏ ਇਹ ਗੱਡੀ 'ਚ ਬੈਠ ਕੇ ਪੂਰਾ ਸਨ ਪਤਾ ਨਹੀਂ ਲੱਗਿਆ ਪਰ ਜੋ ਬਾਡੀ ਆ ਉਹ ਉਹ ਸਾਡੇ ਮਾਛੀਵਾੜਾ ਸਾਹਿਬ ਤੋਂ ਕਰੀਬ 15 ਕਿਲੋਮੀਟਰ ਕਹੋ 18 ਕਿਲੋਮੀਟਰ ਜੋ ਸਾਡਾ ਸਤਲੁਜ ਦਰਿਆ ਵਗਦਾ ਹਾਂ ਵਾਲੇ ਸਾਈਡ ਤੇ ਨੂੰ ਉਧਰ ਤੋਂ ਵੀ ਦਰਿਆ ਦੇ ਨਾਲ-ਨਾਲ ਜਾ ਕੇ ਕਰੀਬ 2-3 ਕਿਲੋਮੀਟਰ ਸਾਈਡ ਤੇ ਜਾ ਕੇ ਬਾਡੀ ਬਰਾਮਦ ਹੋਈ ਆ ਸਾਨੂੰ ਵੀ ਇਹੀ ਹੈਰਾਨੀ ਆ ਵੀ ਇਹ ਉੱਥੇ ਜਾਣ ਦਾ ਸਾਨੂੰ ਵੀ ਕੋਈ ਹਜੇ ਤੱਕ ਰੀਜਨ ਲੱਭਿਆ ਨਹੀਂ ਵੀ ਐਡੀ ਦੂਰ ਕੱਲੇ ਦੀ ਬਾਡੀ ਇਹਦੇ ਕੋ ਫੋਨ ਸੀ ਇਹਦੇ ਬੈਗ ਵਿੱਚ ਕੱਪੜੇ ਸੀਗੇ ਇਹਦੇ ਪ੍ਰੂਫ ਸੀਗੇ ਤੇ ਜੇਬਾਂ 'ਚ ਪਰ ਉਹ ਤੋਂ ਪੁਲਿਸ ਦੱਸਦੀ ਹੈ ਵੀ ਇਹਦੇ ਕੋਲੋਂ ਕੁਝ ਵੀ ਬਰਾਮਦ ਨਹੀਂ ਹੋਇਆ। ਜਸਮੀਤ ਸਿੰਘ ਜੱਸੀ। ਉਹ ਇੱਕ ਇਕਲੌਤਾ ਪੁੱਤਰ ਸੀਗਾ। ਹਾਂਜੀ ਮੇਰਾ ਇਕਲੌਤਾ ਪੁੱਤਰ ਸੀ ਜੀ। ਠੀਕ। ਮੇਰਾ ਨਾਮ ਸ਼ਰਨਜੀਤ ਕੌਰ। بیٹے ਦਾ ਜਸਮੀਤ ਸਿੰਘ ਸਿੱਧੂ। ਪਿੰਨੀ ਕੁਮਰਜੀ ਕੀ ਬੇਟੀ ਸੀ। ਅੱਜ ਮੇਰਾ ਬੇਟਾ 28.5 ਸਾਲ ਦਾ ਹੋ ਗਿਆ। ਵਿਆਹ ਤਾਂ ਨਹੀਂ ਹੋਇਆ ਸੀ। ਨਹੀਂ ਵਿਆਹ 23 ਜੁਲਾਈ 1995 ਦਾ ਵਰਤ। ਇਕਲੌਤਾ ਪੁੱਤਰ ਜੀਆ ਇਹ ਵਸ ਇਕਲੌਤਾ ਹੀ ਸੀ ਕੋਰ ਕੋਚ ਨਹੀਂ ਕੋੜ ਰੇਖਾ ਖਾਲੀ ਇਹ ਜਦੋਂ ਉਹ ਘਰੋਂ ਗਿਆ ਆਖਰੀ ਟਾਈਮ ਕੀ ਕਿਹਾ ਉਹਨੇ ਤੁਹਾਨੂੰ ਕੀ ਗੱਲ ਹੋਈ ਸੀ ਤੁਹਾਡੇ ਨਾਲ ਕੋਈ ਗੱਲ ਐਸੀ ਨਹੀਂ ਹੋਈ ਬੜਾ ਪਿਆਰ ਆ ਪੁੱਤ ਬੜੇ ਮੇਰੇ ਨਾਲ ਗੱਲਾਂ ਕੀਤੀਆਂ ਮੇਰੇ ਤੋਂ ਸਿਰ ਤੇ ਤੇਲ ਚ ਸਾਇਆ ਉਹਨੇ ਕਹਿੰਦਾ ਮੇਰੇ ਸਿਰ ਤੇ ਤੇਲ ਚੱਸ ਸਿੱਕਰੀ ਹੋਈ ਹੋਈ ਐ ਮੈਂ ਤੇ ਚੱਸਿਆ ਕਹਿੰਦਾ ਵੀ ਢੂਈ ਤੇ ਖਾ ਜਾਂਦੀ ਐ ਮੈਂ ਢੂਈ ਤੇ ਵੀ ਤੇਲ ਮਿਲਿਆ ਨਾਰੀ ਗਰ ਦਾ ਮੈਨੂੰ ਬੜੀਆਂ ਗੱਲਾਂ ਕੀਤੀਆਂ ਕਹਿੰਦਾ ਹੁਣ ਤਾਂ ਮੈਂ ਵਿਦੇਸ਼ ਚੱਲਿਆ ਜਾਣਾ ਇੱਥੇ ਦੀ ਧਰਤੀ ਤੋਂ ਮੂੰਹ ਮੁੱਕ ਗਿਆ ਮੈਨੂੰ ਨਹੀਂ ਇੱਥੇ ਦੀ ਧਰਤੀ ਵਧੀਆ ਲੱਗਦੀ ਹੈਗੀ ਕਹਿੰਦਾ ਇੱਥੇ ਕੀ ਹੈ ਇੱਥੇ ਤਾਂ ਬੜੇ ਲੋਕ ਗਲਤ ਹੀ ਨੇ ਕੋਈ ਕਿਸੇ ਨੂੰ ਦੇਖ ਕੇ ਨਹੀਂ ਪਸੰਦ ਕਰਦਾ ਮੇਰਾ ਪੁੱਤ ਹੱਸਦਾ ਗਿਆ ਸਾਡੇ ਨਾਲ ਜੱਪੀਆਂ ਪਾਉਂਦਾ ਗਿਆ ਆਪਣੇ ਡੈਡੀ ਨੂੰ ਜੱਪੀ ਪਾਈ ਮੈਨੂੰ ਜੱਪੀ ਪਾ ਕੇ ਕੁੱਟ-ਕੁੱਟ ਕੇ ਮਿਲ ਕੇ ਗਿਆ ਮੈਂ ਕੋਈ ਗੱਲ ਛੁੱਟ ਨਹੀਂ ਕਦੇ ਵੀਰੇ ਬੋਲਦੀ ਹੁੰਦੀ ਬਸ ਤੋਂ ਅਨੁਕੀ ਮੈਨੂੰ ਪਤਾ ਲੱਗਿਆ ਵੀ ਉਹਦੀ ਡੈਥ ਹੋ ਚੁੱਕੀ ਆ ਮੈਂ ਤਾਂ ਕਿਚਨ ਚ ਕੰਮ ਕਰਦੀ ਸੀਗੀ ਉਹਦੇ ਡੈਡੀ ਰੋਂਦੇ ਰੋਂਦੇ ਮੇਰੇ ਕੋਲ ਚਲੇ ਗਏ ਇਹਨਾਂ ਨੂੰ ਹੀ ਪਤਾ ਲੱਗਿਆ ਮੈਂ ਕੀ ਹੋਇਆ ਇਹਦੇ ਆਪਣਾ ਜਸਨ ਚਲੇ ਗਿਆ ਦੁਨੀਆ ਤੋਂ ਆਪਣਾ ਮਿੱਠੂ ਦੁਨੀਆ ਤੋਂ ਚਲੇ ਆ ਗਿਆ ਹੋਰ ਕੁਝ ਨਹੀਂ ਦੱਸਿਆ ਮੇਰੇ ਕੋਲ ਚਲੇ ਗਏ ਸੋਈ ਚ ਮੈਂ ਤਾਂ ਸੋਈ ਚ ਕੰਮ ਕਰਦੀ ਸੀ ਕਿਚਨ ਚ ਆਖਰੀ ਟਾਈਮ ਜਦੋਂ ਗਿਆ ਕਿੱਧਰ ਨੂੰ ਗਿਆ ਸੀਗਾ ਉਹ ਮੈਨੂੰ ਕਹਿ ਕੇ ਗਿਆ ਮੈਂ ਰਾਣਾ ਸਾਹਿਬ ਨੂੰ ਚੱਲਿਆ ਮम्मा ਮੈਂ ਉੱਤੇ ਜਾਣਾ ਮੈਂ ਉੱਥੇ ਜਾ ਕੇ ਆਉਣਾ ਮੈਂ ਕਿਹਾ ਚੱਲਿਆ ਜਾ ਵੀ ਟੂ ਚੱਲਿਆ ਜਾ ਪਰ ਆਹ ਟਾਈਮ ਗਿਆ ਮੈਂ ਉਹਨੂੰ ਜਾਣ ਨਹੀਂ ਸੀ ਦੰਦੀ ਵੀ ਨਹੀਂ ਜਾਣਾ ਨਹੀਂ ਹੈਗਾ ਚਾਹ ਮੋ ਚੱਲੀ ਨਹੀਂ ਜਾਣਾ ਹੈਗਾ ਐਸੇ ਟਾਈਮ ਗਿਆ ਉਹ ਇਹ ਇਸ ਤੋਂ ਪਹਿਲਾਂ ਵੀ ਇਹਨੇ ਸੇ ਛੜੋਂ ਕਿਤੇ ਰਹਿ ਚੁੱਕੇ ਨਹੀਂ ਕਿਤੇ ਇੱਕ ਵਾਰੀ ਇੱਕ ਵਾਰੀ ਬੇਜਾ ਸੀਗਾ ਛੱਡ ਗਿਆ ਸੀ ਕੁਛ ਨਹੀਂ ਸੀ ਕਰਦਾ ਵੀਰੇ ਸੱਚੀ ਗੱਲ ਹੈ ਤਾਂ ਸੋਹਣਾ ਬਹੁਤ ਹੋ ਗਿਆ ਜਵਾਨ ਬੜਾ ਹੋਇਆ ਹੋਇਆ ਸੀਗਾ ਉਹ ਤੇ ਰੂਪਿੰਦਾ ਚੜ ਗਿਆ ਸੀ ਮੈਂ ਕਹਿੰਦੀ ਸੀ ਹੁਣ ਬੜੀ ਸੋਹਣੀ ਸੇਤ ਹੋ ਗਈ ਨਾ ਕੀਤਾ ਨਹੀਂ ਵਿਆਹ ਮੰਦਾ ਨਹੀਂ ਸੀ ਕਹਿੰਦਾ ਆਪਣੇ ਪੈਰਾਂ ਤੇ ਖੜ ਕੇ ਵਿਆਹ ਕਰਾਉਣਾ ਮੈਂ ਨਹੀਂ ਤੋ ਤਪ ساری عمر ਪੈਸੇ ਮੰਗਣੀ ਜੇ ਮੇਰੇ ਪੁੱਤ ਦੇ ਕੋਈ ਕੁੜੀ ਵੀ ਹੁੰਦੀ ਮੈਂ ਅੱਜ ਦੇਖਦੀ ਉਹਨੂੰ ਅਮਾ ਦੀਆਂ ਬਹੁਤ ਰੀਝਾਂ ਹੁੰਦੀਆਂ ਪੁੱਤ ਨੂੰ ਬੜਾ ਕਰਨਾ ਬੜਾ ਜਵਾਨ ਹੋ ਗਿਆ ਵਿਆਹ ਦੀਆਂ ਰੀਝਾਂ ਵੀ ਹੁੰਦੀਆਂ ਆਹ ਪੁਲਕਾਰ ਹੀ ਲਈ ਪਈ ਆਰੇ ਨਾਨੇ ਦੀ ਹੁਣ ਤੇ ਬਈਆ ਦੇਖ ਲੋ ਜਿਹੜਾ ਨਾਮ ਹਰਤਮਨ ਸਿੰਘ ਆ ਜੀ ਕੌਣ ਸੀਗੀ ਇਹ ਇਹਦਾ ਕੀ ਨਾਮ ਸੀ ਤੇ ਕਿੰਨੀ ਕੁ ਉਮਰ ਸੀ ਇਹ ਜਸਮੀਤ ਸਿੰਘ ਜੀ ਸਾਡਾ ਮੇਰਾ ਭਤੀਜਾ ਲੱਗਦਾ ਹੈ ਤੇ ਉਮਰ ਇਹਨਾਂ ਦੀ ਲਗਭਗ 27-28 ਸਾਲ ਦੀ ਸੀਗੀ ਤੇ ਮੁੰਡਾ ਬਹੁਤ ਨਾਈਸ ਸੀਗਾ ਸਾਡਾ ਇਹ ਤੇ ਸਮਾਜ ਸੇਵੀ ਸੀਗਾ ਸਾਡੀ ਸਮਝ ਨਹੀਂ ਆ ਰਿਹਾ ਵੀ ਐਡਾ ਵੱਡਾ ਹਾਦਸਾ ਇਹਦੇ ਨਾਲ ਕਿਸ ਤਰ੍ਹਾਂ ਵਾਪਰ ਗਿਆ ਠੀਕ ਹੈ ਇਹ ਵੀ ਥੋੜਾ ਬਹੁਤਾ ਸੀਗਾ ਇਹ ਖਾਣ ਪੀਣ ਵਾਲਾ ਪਰ ਏਡੀ ਮੱਡੀ ਮਾਤਾਰ ਵਾਲਾ ਹੈ ਨਹੀਂ ਸੀ ਜਿੱਡਾ ਵੱਡਾ ਹਾਦਸਾ ਇਹ ਨਾਲ ਹੋ ਗਿਆ ਜੋ ਮੈਂ ਫੋਟੋਆਂ ਦੇਖੀਆਂ ਨੇ ਪ੍ਰਸ਼ਾਸਨ ਦੇ ਕੋਲ ਜਾ ਕੇ ਵੀ ਉਹ ਫੋਟੋਆਂ ਤੋਂ ਮੈਨੂੰ ਜੱਜਮੈਂਟ ਇਹ ਹੁੰਦੀ ਆ ਵੀ ਇਸ ਨੂੰ ਕਿਤੇ ਲਿਆ ਕੇ ਬਾਹਰੋਂ ਸੱਟਿਆ ਗਿਆ ਥੇ ਸੁੱਟਣ ਦਾ ਤਰੀਕਾ ਵੀ ਗਲਤ ਹੈ ਕਿਉਂਕਿ ਸੁੱਟ ਕੇ ਥੋੜਾ ਖਿੱਚਿਆ ਗਿਆ ਉਹ ਨਤਾਂ ਤੋਂ ਫੜ ਕੇ ਕਿਉਂਕਿ ਉਹਦੀ ਜਿਹੜੀ ਟੀ-ਸ਼ਰਟ ਆ ਉਹਦੀ ਬੈਕ ਤੇ ਐ ਤਾਂ ਹਨ ਹੋਈ ਹੋਈ ਆ ਉਹਦੀ ਉਹਦੇ ਬਾਜ਼ੂ ਆਏ ਨੇ ਤਾਂ ਹਨ ਨਹੀਂ ਇੱਕ ਬਾਜ਼ੂ ਤਾਂ ਹਨ ਉਹਦਾ ਬਲਤਾਂ ਖੁੱਚਣ ਕਰਕੇ ਦੇ ਬਾਜ਼ੂ ਆਏ ਹੋਗਾ ਇਹ ਦੂਸਰਾ ਜਿਹੜੀ ਉਹਦੀ ਬਾਹਾਂ ਦੇ ਵਿੱਚ ਸਿਰੰਜਾ ਉਹ ਬਾਹ ਚ ਖੋਈ ਗਈ ਆ ਪ੍ਰਸ਼ਾਸਨ ਨੂੰ ਤੇ ਪਬਲਿਕ ਨੂੰ ਗੁੰਮਰਾਹ ਕਰਨ ਵਾਸਤੇ ਮੈਨੂੰ ਲੱਗ ਰਿਹਾ ਵੀ ਇਸ ਤਰ੍ਹਾਂ ਦਾ ਕੇਸ ਨੂੰ ਘਮਾਉਣ ਦੀ ਕੋਸ਼ਿਸ਼ ਕੀਤੀ ਗਈ ਆ ਮੈਨੂੰ ਡਾਊਟ ਆ ਵੀ ਉਹ ਜਿਹੜਾ ਕਿਸੇ ਦੇ ਨੈਟਵਰਕ ਚ ਆਇਆ ਮਾਛੀਵਾੜ ਤੋਂ ਹੀ ਵੀ ਉਹਦੇ ਸੰਪਰਕ ਦੇ ਵਿੱਚੋਂ ਉਹਨਾਂ ਦੇ ਵਿੱਚੋਂ ਕੁਛ ਨਾ ਕੁਛ ਲੱਭੂਗਾ